ਬਸ ਸਰ, ਮੈਂ ਘਰ ਬੈਠਾ, ਮੇਰਾ ਸਾਲਾ ਵੈ, ਮੇਰੇ ਸਾਲੇ ਦੀ ਕੁੜੀ 13 ਸਾਲ ਬਾਅਦ ਕੁੜੀ ਹੋਈ ਹੈ ਜੀ, ਬਿਮਾਰ ਹੋਈ ਹੈ, ਇੱਥੇ ਹਸਪਤਾਲ ਲੈ ਕੇ ਆ ਗਏ। ਇਹਨਾਂ ਨੇ ਬੱਚੇ ਲਾਇਆ ਟੀਕਾ, ਗਲਤ ਟੀਕਾ ਲਾਤਾ, ਇੰਜੈਕਸ਼ਨ ਲਗਾਤਾ। ਮਾਂ, ਬੱਚੇ ਦੀ ਮਾਂ ਕਹਿ ਰਹੀ ਹੈ ਠੰਡ ਲੱਗ ਰਹੀ ਹੈ ਬੱਚੇ ਨੂੰ। ਡਾਕਟਰ ਕਹਿੰਦਾ ਤੈਨੂੰ ਠੰਡ ਲੱਗ ਰਹੀ ਹੋਣੀ, ਉਹਨੂੰ ਠੰਡ ਲੱਗ ਰਹੀ, ਬੈਠੇ ਟਿੱਕੇ ਸਾਈਡ ਤੇ ਬਣਾਓਗੇ ਤੂੰ। ਇਹਦਾ ਹਸਪਤਾਲ ਬੰਦ ਕਰਾਵਾਂਗੇ ਇਸ ਦਾ।
ਕੀ ਲੱਗਦਾ ਹੈ, ਡਾਕਟਰ ਦੀ ਅਣਗਹਿਲੀ ਨਾਲ ਹੋਇਆ?
ਕਹਿੰਦੇ ਆਹ ਮੰਨਿਆ ਗਲਤੀ ਜੀ, ਸਰ ਜੀ ਗਲਤੀ ਮੰਨਿਆ, ਮੈਨੂੰ ਬਾਹਰ ਕੱਢਤਾ।
4 ਵਜੇ ਦੇ ਕਰੀਬ ਪਤਾ ਚੱਲਿਆ ਕਿ ਬੱਚਾ ਮਰ ਚੁੱਕਿਆ। ਸਵੇਰੇ ਅਸੀਂ ਇਹਨਾਂ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਨੇ ਸਾਡੇ ਤੋਂ ਗਲਤੀ ਹੋਈ ਹੈ।
ਮੰਨੇ ਆ ਡਾਕਟਰ?
ਮੰਨਿਆ ਡਾਕਟਰ।
ਨਾਮ ਹੈ ਜੀ?
ਮੇਰਾ ਨਾਮ ਸਰ ਗੁਰਜੀਤ ਸਿੰਘ ਹੈ।
ਕੀ ਗੱਲਬਾਤ ਹੋਈ ਹੈ ਵਰਦਾਨ ਹਸਪੀਟਲ ਦਾ?
ਗੱਲਬਾਤ ਸਰ, ਮੈਂ ਘਰ ਬੈਠਾ, ਮੇਰਾ ਸਾਲਾ ਵੈ, ਮੇਰੇ ਸਾਲੇ ਦੀ ਕੁੜੀ 13 ਸਾਲ ਬਾਅਦ ਕੁੜੀ ਹੋਈ ਹੈ ਜੀ, ਬੇਟੀ ਹੋਈ ਹੈ। ਅਸੀਂ ਇੰਨੇ ਖੁਸ਼ੀਆਂ ਦੇ ਨਾਲ ਜਨਮ ਦਿਨ ਮਨਾਇਆ, ਲੋਹੜੀ ਪਹਿਲੀ ਮਨਾਈ। ਮੈਂ ਘਰ ਬੈਠਾ ਸੀ, ਮੈਨੂੰ ਬੇਟੀ ਨੇ ਦੱਸਿਆ, ਮੇਰੀ ਬੇਟੀ ਨੇ ਕਹਿੰਦੀ ਡਾਕਟਰ ਤੋਂ ਰਾਤੀ ਲੈ ਕੇ ਆਇਆ ਹਸਪਤਾਲ ਇਹਨੂੰ, ਜਿਹੜਾ ਹਰਮੀਤ ਸਿੰਘ ਲੈ ਕੇ ਆਇਆ ਹੋਣਾ ਕਿਤੇ, ਕਹਿੰਦਾ ਮੈਂ ਲੈ ਆਇਆ। ਮੈਂ ਕਿਹਾ ਮੈਂ ਤੈਨੂੰ ਤਾਂ ਮਾੜਾ ਕਿਹਾ ਹੀ ਨਹੀਂ ਹੈਗਾ ਯਾਰ। ਮੈਨੂੰ ਬੇਟੀ ਨੇ ਦੱਸਿਆ, ਕਹਿੰਦਾ ਡਾਕਟਰ ਨੇ ਗੱਲ ਕੀਤੀ ਹੈ। ਮੈਂ ਕੀ ਗੱਲ ਕੀਤੀ ਹੈ? ਮੈਂ ਅੰਦਰ ਆ ਕੇ ਡਾਕਟਰ ਨੂੰ ਬੋਲਿਆ, ਡਾਕਟਰ ਸਾਹਿਬ ਤੁਸੀਂ ਕੀ ਇਲਾਜ ਕੀਤਾ ਬੱਚੇ ਦਾ, ਤੁਸੀਂ ਕੀ ਦੇਖਿਆ ਬੱਚੇ ਨੂੰ? ਚੁੱਪ ਕਰਕੇ ਮੂੰਹ ਰੱਖ ਕੇ ਖੜਾ ਰਿਹਾ, ਬੈਠਾ ਰਿਹਾ। ਮੈਂ ਕਿਹਾ ਸਰ ਕੋਈ ਜਵਾਬ ਦਿਓ।
ਡਾਕਟਰ ਕੌਣ ਸੀ?
ਕੀ ਨਾਮ ਸੀ ਡਾਕਟਰ ਦਾ? ਮੋਨਾ ਜਾਂ ਬਾਣੀਆਂ ਵਾ, ਬਾਣੀਆਂ ਕਹਾਂਗਾ, ਬਾਣੀਆਂ, ਸ਼ਿਵਰਾਜ ਬਾਣੀਆਂ।
ਸ਼ਿਵਰਾਜ, ਸ਼ਿਵਰਾਜ, ਨਹੀਂ ਨਹੀਂ ਨਹੀਂ, ਗਲਤ, ਸ਼ਿਵਰਾਜ।
ਮੈਂ ਕਿਹਾ ਬਾਣੀਆਂ ਕਹਾਂਗਾ ਉਹਨੂੰ, ਬਾਂਗਾ ਬਾਣੀਆਂ ਸੀ। ਬੈਠੇ ਜੀ, ਮੈਂ ਡਾਕਟਰ ਸਾਹਿਬ ਕੀ ਗੱਲ ਹੋਈ ਹੈ ਜੀ? ਬੋਲਿਆ ਨਹੀਂ ਕੁਛ, ਇਹਨੂੰ ਬਾਹਰ ਕੱਢੋ। ਮੈਂ ਕਿਹਾ ਸਰ ਮੈਂ ਗੱਲ ਨਹੀਂ ਕਰਦਾ, ਮੈਂ ਗਾਲਾਂ ਕੱਢੀਆਂ ਡਾਕਟਰ। ਮੈਂ ਕਿਹਾ ਕਿਉਂ ਨਹੀਂ ਗੱਲ ਕਰ ਰਿਹਾ ਤੂੰ? ਉਹਦਾ ਪੀਏ ਬੋਲਿਆ ਰਾਣੀ ਦਾ, ਸਰਦਾਰ ਜੀ ਗਾਲਾਂ ਨਾ ਕੱਢੋ। ਮੈਂ ਕਿਹਾ ਵੀਰੇ ਤੁਹਾਨੂੰ ਤਾਂ ਕੁਛ ਕਿਹਾ ਨਹੀਂ ਮੈਨੇ, ਤੂੰ ਸਰਦਾਰ ਭਰਾ, ਮੈਂ ਸਰਦਾਰਾਂ ਦੀ ਗੱਲ ਕਰ, ਸਰਦਾਰਾਂ ਦੀ ਗੱਲ ਕਰ ਯਾਰ, ਮੈਨੂੰ ਤਾਂ ਪਤਾ ਨਹੀਂ ਕੌਣ ਹੈ ਤੂੰ। ਮੈਂ ਕਹਿੰਦੇ ਰਾਣੀ ਰਾਣੀ ਦੇ ਬੱਚੇ ਨੂੰ ਰਾਤੀ ਲੈ ਕੇ ਆਏ ਨੇ, ਬਿਮਾਰ ਹੋਈ ਹੈ, ਇੱਥੇ ਹਸਪਤਾਲ ਲੈ ਕੇ ਆ ਗਏ।
ਬੱਚੇ ਨੂੰ ਕਿਸ ਚੀਜ਼ ਦੀ ਬਿਮਾਰੀ ਸੀ? ਕੀ ਪ੍ਰੋਬਲਮ ਕੀ ਸੀ? ਕਿਸ ਚੀਜ਼ ਦੀ ਬਿਮਾਰੀ ਕੀ ਹੋਇਆ ਸੀ?
ਇਹਨਾਂ ਨੇ ਬੱਚੇ ਲਾਇਆ ਟੀਕਾ, ਗਲਤ ਟੀਕਾ ਲਾਤਾ, ਇੰਜੈਕਸ਼ਨ ਲਗਾਤਾ। ਡਾਕਟਰ ਸਾਹਿਬ ਨੇ ਇਹਨਾਂ ਨੇ ਕੁੜੀ ਮੈਂ ਰਾਤੀ ਸਾਰੇ ਖੇਡਦੀ ਰਹੀ ਹੈ, ਦੁੱਧ ਮੰਗਿਆ ਉਹਨੇ, ਡਾਕਟਰ ਸਾਹਿਬ ਨੇ ਦੁੱਧ ਨਹੀਂ ਦੇਣਾ ਹੈਗਾ। ਫਿਰ ਕੁੜੀ ਨਾਲ ਕੀ ਗੱਲ ਕੀਤੀ ਇਹਨਾਂ ਨੇ, ਕੁੜੀ ਹੱਸ ਖੇਡ ਰਹੀ ਸੀ ਉੱਥੇ, ਉਹਨੂੰ ਕਹਿੰਦੇ ਠੰਡ ਲੱਗ ਰਹੀ ਹੈ ਬੱਚੇ ਨੂੰ। ਮਾਂ, ਬੱਚੇ ਦੀ ਮਾਂ ਕਹਿ ਰਹੀ ਹੈ ਠੰਡ ਲੱਗ ਰਹੀ ਹੈ ਬੱਚੇ ਨੂੰ। ਡਾਕਟਰ ਕਹਿੰਦਾ ਤੈਨੂੰ ਠੰਡ ਲੱਗ ਰਹੀ ਹੋਣੀ, ਉਹਨੂੰ ਠੰਡ ਲੱਗ ਰਹੀ, ਬੈਠੇ ਟਿੱਕੇ ਸਾਈਡ ਤੇ ਬਣਾਓਗੇ ਤੂੰ। ਇਹ ਇਹੋ ਜਿਹਾ ਇਹ ਹਸਪਤਾਲ ਦੇਖਭਾਲ ਕਰਨਗੇ ਬੱਚੇ ਦੀ ਇਹ ਗਿਆਨੀ।
ਹੁਣ ਕੀ ਕੀ ਕਾਰਵਾਈ ਦੀ, ਕਿੱਦਾਂ ਦੀ ਕਾਰਵਾਈ ਦੀ?
ਕਾਰਵਾਈ ਹੋਏਗੀ ਜੀ ਇਸ ਤੇ, ਇਹਦਾ ਹਸਪਤਾਲ ਬੰਦ ਕਰਾਵਾਂਗੇ ਇਸ ਦਾ।
ਕੀ ਲੱਗਦਾ ਹੈ, ਡਾਕਟਰ ਦੀ ਅਣਗਹਿਲੀ ਨਾਲ ਹੋਇਆ?
ਕਹਿੰਦੇ ਆਹ ਮੰਨਿਆ ਗਲਤੀ ਜੀ, ਸਰ ਜੀ ਗਲਤੀ ਮੰਨਿਆ, ਮੈਨੂੰ ਬਾਹਰ ਕੱਢਤਾ। ਮੈਂ ਚੱਲ ਮੈਂ ਵੀ ਬਾਹਰ ਰਹਿ ਜਾਣਾ। ਮੈਂ ਬਾਹਰ ਆ ਖੜ ਗਿਆ ਜੀ ਉੱਥੇ, ਮੈਨੂੰ ਲੈ ਗਿਆ ਹਰਵਿੰਦਰ ਸਿੰਘ ਪੀਏ ਦਾ, ਰਾਣੀ ਦੇ ਪੀਏ ਬਾਹਰ ਲੈ ਗਿਆ, ਕਹਿੰਦਾ ਬਾਹਰ ਆ ਜਾ ਯਾਰ ਤੂੰ। ਮੈਂ ਕਿਹਾ ਮੈਨੂੰ ਕਾਹਨੂੰ ਕੱਢ ਰਿਹਾ ਯਾਰ, ਮੈਂ ਤੈਨੂੰ ਮਾੜਾ ਨਹੀਂ ਚੰਗਾ ਨਹੀਂ, ਸਰਦਾਰ ਬਾਈ ਹੈਲਪ ਕਰ ਯਾਰ, ਮੈਨੂੰ ਪਤਾ ਇਹ ਉਹਦਾ ਬੰਦਾ। ਇਹ ਗੱਲਬਾਤ ਕੀਤੀ ਨੇ ਮੇਰੇ ਨਾਲ, ਚਲੋ ਬਾਹਰ ਆ ਗਿਆ ਜੀ ਮੈਂ। ਮੈਨੂੰ ਕਹਿੰਦਾ ਜੀ ਚਲੋ ਡਾਕਟਰ ਸਾਹਿਬ ਕਹਿੰਦੇ ਅੰਦਰੋਂ ਬਾਹਰ ਆਵਾਜ਼ ਆਈ ਜੀ, ਡਾਕਟਰ ਗਲਤੀ ਮੰਨ ਰਿਹਾ। ਹਾਂ ਡਾਕਟਰ ਸਾਹਿਬ ਗਲਤੀ ਮੰਨਿਓ, ਹੁਣ ਤੁਸੀਂ ਬੋਲੋ, ਵੀਡੀਓ ਬਣਾਈ। ਭੱਜ ਗਿਆ ਮੂੰਹ ਪਰਾਂ ਕਰਕੇ, ਕੋਠੇ ਤੇ ਕੁੰਡੀ ਲਾ ਲਈ ਇਸਨੇ ਇੱਥੋਂ।
ਹੁਣ ਕਿੱਦਾਂ ਦੀ ਕਾਰਵਾਈ ਦੀ ਪੁਲਿਸ ਨੂੰ ਕਾਰਵਾਈ ਕਰਨ ਦੀ ਦਿੱਤੀ ਤੁਸੀਂ ਇਤਲਾਹ?
ਕਾਰਵਾਈ ਕਰਾਂਗੇ ਜੀ ਅਸੀਂ। ਅਸੀਂ ਕਾਰਵਾਈ ਕੀਤੀ ਨਹੀਂ, ਹਜੇ ਕਰਨ ਲੱਗੇ ਸੀ, ਜਾਣਾ ਹੀ ਥਾਣੇ। ਇਹਨਾਂ ਨੇ ਪਹਿਲੀ ਪੰਜ ਆਪਣੇ ਕੀ ਕੀਤਾ ਕੀ ਨਹੀਂ ਕੀਤਾ, ਬੁਲਾ ਲਿਆ ਪੁਲਿਸ ਵਾਲਿਆਂ ਨੂੰ, ਆਜੋ ਉਰੇ ਆਓ ਦੇਖੋ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ?
ਮੈਂ ਹਰਵਿੰਦਰ ਸਿੰਘ, ਜਿਹੜੇ ਬੱਚੇ ਦੀ ਡੈਥ ਹੋਈ ਹੈ, ਮੈਂ ਉਹਦਾ ਮਾਮਾ ਲੱਗਦਾ ਜੀ।
ਹਰਿੰਦਰ ਜੀ, ਕਿੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ?
ਤੇ ਮੈਂ ਲਾਹੌਰੀ ਗੇਟ ਜੀ। ਤੇ ਜਿਹੜੇ ਬੱਚੇ ਦੇ ਕਾਰਨ ਇਹ ਸੀਗਾ ਜੀ, ਥੋੜ੍ਹਾ ਜਿਹਾ ਬੁਖਾਰ ਚੜ੍ਹਿਆ ਸੀਗਾ ਬੱਚੇ ਨੂੰ ਤੇ ਉਹਦੇ ਕਰਕੇ ਅਸੀਂ ਹੋਸਪਿਟਲ ਲੈ ਕੇ ਜਾ ਰਹੇ ਸੀ।
ਕਿ ਕਾਰਨ ਕੀ ਹੈ, ਕਾਰਨ ਕੀ ਮੰਨਦੇ ਹੋ?
ਲੇਕਿਨ ਉੱਥੋਂ ਦੀ ਇੱਕ ਹਰਮੀਤ ਸਿੰਘ ਨਾਂ ਦਾ ਬੰਦਾ ਜਿਹੜਾ ਇਸ ਹੋਟਲ ਦਾ ਉਹ ਸੀਗਾ, ਇਹ ਨਹੀਂ ਪਤਾ ਕੀ ਉਹਦਾ ਇੱਥੇ ਰਿਲੇਟਿਵ ਸੀਗਾ, ਹਾਂ ਹੋਸਪਿਟਲ ਦਾ ਹੀ ਬੰਦਾ ਸੀਗਾ।
ਹਸਪੀਟਲ ਦਾ
ਉਹ ਕਹਿੰਦੇ ਤੁਹਾਨੂੰ ਮੈਂ ਹੋਸਪਿਟਲ ਲੈ ਕੇ ਜਾਂਦਾ। ਉਹ ਇੱਥੇ ਹੋਸਪਿਟਲ 'ਚ ਲੈ ਕੇ ਆ ਗਿਆ ਤੇ ਰਾਤ ਨੂੰ ਬੱਚੇ ਸਿਰਫ ਬੁਖਾਰ ਚੜ੍ਹਿਆ ਸੀਗਾ। ਕਾਫੀ ਦੇਰ ਤੱਕ ਬੱਚਾ ਠੀਕ ਵੀ ਰਿਹਾ, ਖਾ ਪੀ ਰਿਹਾ, ਸਭ ਕੁਝ ਹੋ ਰਿਹਾ ਸੀਗਾ। ਉਸ ਤੋਂ ਬਾਅਦ 2, 2:30 ਵਜੇ, 4 ਵਜੇ ਦੇ ਕਰੀਬ, 4 ਵਜੇ ਦੇ ਕਰੀਬ ਪਤਾ ਚੱਲਿਆ ਕਿ ਬੱਚਾ ਮਰ ਚੁੱਕਾ। ਜਦ ਕਿ ਨਾ ਤਾਂ ਇੱਥੇ ਡਾਕਟਰ ਵਿਵਨੀਤ ਸੀਗੇ, ਨਾ ਇੱਥੇ ਡਾਕਟਰ ਸ਼ਿਵਰਾਜ ਸੀਗੇ, ਦੋਨੋਂ ਹੀ ਨਹੀਂ ਸੀਗੇ। ਉਸ ਤੋਂ ਬਾਅਦ ਸਵੇਰੇ ਅਸੀਂ ਗੱਲ ਕੀਤੀ, ਸਵੇਰ ਦਾ ਸਾਨੂੰ ਅਸੀਂ ਇੱਥੇ ਬੈਠੇ ਹਾਂ, ਸਵੇਰੇ ਅਸੀਂ ਇਹਨਾਂ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਨੇ ਸਾਡੇ ਤੋਂ ਗਲਤੀ ਹੋਈ ਹੈ।
ਮੰਨੇ ਆ ਡਾਕਟਰ?
ਮੰਨਿਆ ਡਾਕਟਰ, ਸਾਰੇ ਡਾਕਟਰ ਮੰਨੇ ਨੇ ਸਾਡੇ ਤੋਂ ਗਲਤੀ ਹੋਈ ਹੈ। ਤੇ ਇੱਕ ਹਰਮੀਤ ਸਿੰਘ ਨਾਮ ਦਾ ਮੁੰਡਾ ਸੀਗਾ, ਉਹ ਕਹਿੰਦਾ ਤੁਹਾਡੀ ਮੈਂ ਕੰਪਰੋਮਾਈਜ਼ ਕਰਵਾ ਦਿੰਦਾ।
ਕਿਸ ਗੱਲ ਨੂੰ ਲੈ ਕੇ ਕੰਪਰੋਮਾਈਜ਼ ਕਰਾਊਗਾ?
ਇਸੀ ਚੀਜ਼ ਨੂੰ ਹੁਣ ਸਾਨੂੰ ਨਹੀਂ ਪਤਾ ਸੀਗਾ। ਉਹ ਕਹਿੰਦੇ ਤੁਸੀਂ ਡਿਮਾਂਡ ਰੱਖ ਰਹੇ ਹੋ, ਜਦ ਕਿ ਅਸੀਂ ਕੋਈ ਡਿਮਾਂਡ ਨਹੀਂ ਰੱਖੀ ਹੈਗੀ। ਅਸੀਂ ਸਿਰਫ ਇਹ ਚਾਹੁੰਦੇ ਹਾਂ ਜੀ ਡਾਕਟਰ 'ਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜਿਹੜੇ ਹੋਰ ਬੱਚੇ ਨੇ ਉਹਨਾਂ ਦਾ ਵੀ ਇਹ ਹਾਲ ਨਾ ਹੋਵੇ। 13 ਸਾਲ ਬਾਅਦ ਬੱਚਾ ਹੋਇਆ ਸੀਗਾ ਜੀ, 1.5 ਸਾਲ ਬੱਚੇ ਦੀ ਉਮਰ ਸੀਗੀ, 13 ਸਾਲ ਬਾਅਦ ਹੋਇਆ ਸੀਗਾ।
ਉਮਰ ਕਿੰਨੀ ਹੈ ਬੱਚੇ ਦੀ?
ਲੇਕਿਨ ਇਹਨਾਂ ਡਾਕਟਰਾਂ ਦੀ ਅਣਗਹਿਲੀਆਂ ਕਰਕੇ ਬੱਚੇ ਦੀ ਮੌਤ ਹੋ ਚੁੱਕੀ ਹੈ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਡਾਕਟਰ 'ਤੇ ਕਾਰਵਾਈ ਦੀ ਮੰਗ ਕਰ ਰਹੇ ਜੀ ਅਸੀਂ ਕਿ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਗੱਲਬਾਤ ਹੋਈ ਹੈ ਡਾਕਟਰ ਸਾਹਿਬ ਨਾਲ?
ਡਾਕਟਰ ਸਾਹਿਬ ਨਾਲ ਹੋਈ ਸੀਗੀ ਜੀ, ਕਾਫੀ ਦੇਰ ਅਸੀਂ ਬੈਠੇ ਰਹੇ, ਉਹਨਾਂ ਨਾਲ ਗੱਲ ਕੀਤੀ ਸੀਗੀ, ਲੇਕਿਨ ਉਹ ਤਾਂ ਮੰਨ ਵੀ ਰਹੇ ਨੇ ਵੀ ਅਸੀਂ ਗਲਤੀ ਕੀਤੀ ਹੈ। ਲੇਕਿਨ ਉਸ ਤੋਂ ਬਾਅਦ ਹਾਂਜੀ ਮੇਰੇ ਕੋਲ ਵੀਡੀਓ ਹੈਗੀ, ਮੇਰੇ ਕੋਲ ਦੂਜੇ ਡਾਕਟਰ ਦੀ ਵੀਡੀਓ ਹੈ ਜੀ, ਇਹਨਾਂ ਦੇ ਨਾਲ ਹੀ ਡਾਕਟਰ ਬੈਠੇ ਸੀਗੇ, ਉਹ ਕੰਪਰੋਮਾਈਜ਼ ਕਰਵਾ ਰਹੇ ਸੀਗੇ।
ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲ? ਹੁਣ ਪੁਲਿਸ ਨੂੰ ਇਤਲਾਹ ਦਿੱਤਾ?
ਹਾਂਜੀ ਬਸ ਉਹ ਜਾ ਰਹੇ ਜੀ ਅਸੀਂ।
ਪੁਲਿਸ ਨੂੰ ਇਤਲਾਹ ਦਿੱਤੀ? ਪੁਲਿਸ ਆਈ ਪਈ ਹੈ ਇੱਥੇ?
ਪੁਲਿਸ ਬਿਨਾਂ ਆਪਣੀ ਮਰਜ਼ੀ ਨਾਲ ਆਈ ਸੀਗੀ। ਪਵਨ ਕੁਮਾਰ ਜੀ ਨੇ ਜੀ ਕੋਈ, ਉਹ ਆਏ ਸੀਗੇ ਇੱਥੇ ਹੋਸਪਿਟਲ, ਇਹ ਨਹੀਂ ਪਤਾ ਜੀ ਕਿੱਥੋਂ ਬੁਲਾਏ ਗਏ ਸੀਗੇ।
ਹਸਪੀਟਲ ਵੱਲੋਂ ਬੁਲਾਇਆ ਗਿਆ?
ਸਾਨੂੰ ਆ ਕੇ ਕਹਿੰਦੇ ਅਸੀਂ ਬੱਚਾ ਲੈ ਕੇ ਜਾਣ ਲੱਗੇ ਹਾਂ। ਅਸੀਂ ਕਿਹਾ ਜਦ ਅਸੀਂ ਕੰਪਲੇਂਟ ਨਹੀਂ ਕੀਤੀ ਹੈਗੀ ਤਾਂ ਬੱਚਾ ਲੈ ਜਾਣ ਦਾ ਤੁਹਾਡਾ ਮਤਲਬ ਕੀ ਬਣਦਾ? ਜਦ ਅਸੀਂ ਕੰਪਲੇਂਟ ਨਹੀਂ ਕੀਤੀ। ਕਹਿੰਦਾ ਤੁਸੀਂ ਹੁਣ ਕੰਪਲੇਂਟ ਕਰ ਰਹੇ ਹੋ, ਅਸੀਂ ਇੱਥੇ ਖੜ੍ਹੇ ਕੰਪਲੇਂਟ ਕਰਾਂਗੇ ਤੁਹਾਨੂੰ। ਕਹਿੰਦੇ ਤੁਸੀਂ ਹੁਣ ਕੰਪਲੇਂਟ ਕਰ ਰਹੇ ਹੋ। ਮੈਂ ਕਿਹਾ ਅਸੀਂ ਤੁਹਾਨੂੰ ਉੱਥੇ ਆਏ ਕੰਪਲੇਂਟ ਕਰਾਂਗੇ ਫੇਰ ਬੱਚਾ। ਕਹਿੰਦੇ ਨਹੀਂ ਜੀ ਅਸੀਂ ਬੱਚਾ ਲੈ ਕੇ ਜਾਣ ਲੱਗੇ ਹਾਂ। ਉਹ ਵੀ ਸਾਡੇ ਨਾਲ ਬਹਿਸ ਪਏ, ਮਤਲਬ ਕਿ ਉਹ ਵੀ ਸਾਰੇ ਮਿਲੇ ਪਏ ਸੀਗੇ ਜੀ ਸਾਰੇ ਇਕੱਠੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਡਾਕਟਰਾਂ 'ਤੇ ਕਾਰਵਾਈ ਹੋਵੇ ਅਤੇ ਬਾਕੀ ਜਿਹੜੇ ਬੱਚੇ ਨੇ ਉਹ ਇਹ ਜੀ ਲਪੇਟ 'ਚ ਨਾ ਆਉਣ।
ਠੀਕ ਹੈ।
ਸਾਹਿਬ, ਕੀ ਨਾਂ ਹੈ ਜੀ ਤੁਹਾਡਾ, ਡਿਪਾਰਟਮੈਂਟ ਕਿਹੜਾ ਜੀ?
ਡਾਕਟਰ ਸ਼ਿਵ ਕੁਮਾਰ ਜਿੰਦਲ ਹੈ, ਮੈਂ ਬੱਚਿਆਂ ਦਾ ਡਾਕਟਰ ਹਾਂ।
ਅੱਛਾ ਜੀ, ਡਾਕਟਰ ਸਾਹਿਬ, ਇਹ ਤੁਹਾਡੇ ਹਸਪਤਾਲ ਦੇ ਵਿੱਚ ਰਾਤ ਕੋਈ ਪੇਸ਼ੈਂਟ ਆਇਆ ਸੀ, 1.5 ਸਾਲ ਦਾ ਬੱਚਾ, ਉਸ ਦੀ ਸਵੇਰੇ ਮੌਤ ਹੋ ਜਾਂਦੀ ਹੈ। ਉਸਦੇ ਪਰਿਵਾਰ ਵਾਲੇ ਕਹਿੰਦੇ ਗਲਤ ਟ੍ਰੀਟਮੈਂਟ ਕਾਰਨ ਉਹਦੀ ਮੌਤ ਹੋਈ ਹੈ, ਕੀ ਕਹੋਗੇ?
ਦੇਖੋ, ਗਲਤ ਟਰੀਟਮੈਂਟ ਕੁਛ ਨਹੀਂ ਹੋਇਆ। ਬੱਚਾ ਜਦੋਂ ਘਰੇ ਸੀਗਾ, ਉਹਨੂੰ ਬੁਖਾਰ ਦੇ ਕਾਰਨ ਦੌਰੇ ਪਏ। ਅਸੀਂ ਦੌਰਿਆਂ ਦੇ ਵਿੱਚੋਂ ਸਾਡੇ ਕੋਲ ਬੱਚਾ ਆਇਆ ਸੀਗਾ ਅਤੇ ਅਸੀਂ ਉਹਨੂੰ ਦੌਰੇ ਦੇ ਰੋਕਣ ਦੀ ਉਹਨੂੰ ਜੋ ਦਵਾਈ ਹੈ ਉਹ ਦਿੱਤੀ ਗਈ। ਜੋ ਬੱਚੇ ਨੂੰ ਬੁਖਾਰ ਸੀਗਾ, ਉਹਦੇ ਵਾਸਤੇ ਜੋ ਉਹਦਾ ਟਰੀਟਮੈਂਟ ਬਣਦਾ ਸੀ ਉਹ ਉਹਨੂੰ ਦਿੱਤਾ ਗਿਆ। ਇੱਕ ਵਾਰੀ ਉਹਦੇ ਦੌਰੇ ਕੰਟਰੋਲ 'ਚ ਹੋਏ, ਲੇਕਿਨ ਉਹ ਦੌਰੇ ਚੱਲਦੇ ਰਹੇ ਅਤੇ ਉਸ ਤੋਂ ਬਾਅਦ ਬੱਚੇ ਨੂੰ ਇੰਨੇ ਜ਼ਿਆਦਾ ਕੰਟਰੋਲ ਉਹ ਹੋਏ ਕਿ ਉਹਨੂੰ ਸਾਨੂੰ ਵੈਂਟੀਲੇਟਰ 'ਤੇ ਪਾਉਣਾ ਪਿਆ ਅਤੇ ਉਸ ਤੋਂ ਬਾਅਦ ਉਹਦੇ ਦੌਰੇ ਹਾਲੇ ਵੀ ਨਹੀਂ ਸੀ ਕੰਟਰੋਲ ਹੋਏ, ਜਿਹਦੇ ਕਾਰਨ ਇਹ ਸਟੇਟਸ ਐਪੀਲੈਪਟੀਕਸ ਜਿਹੜੀ ਅਸੀਂ ਕਹਿੰਦੇ ਹਾਂ ਵੀ ਜਿਹਦੇ 'ਚ ਲਗਾਤਾਰ ਦੌਰੇ ਪੈਣੇ ਹੁੰਦੇ ਆ, ਉਹਦੇ ਵਿੱਚੋਂ ਬੱਚਾ ਚਲਾ ਗਿਆ ਅਤੇ ਉਸ ਦੇ ਦੌਰਾਨ ਇਹਦਾ ਇਹ ਬੱਚੇ ਦੀ
ਤੁਸੀਂ ਕੋਈ ਇੰਜੈਕਸ਼ਨ ਲਾਇਆ ਸੀਗਾ ਜੀ?
ਬੱਚੇ ਨੂੰ ਜੋ ਟਰੀਟਮੈਂਟ ਹੈਗਾ ਉਹਦੇ ਤਾਂ ਆਪਾਂ ਦੇਣਾ ਹੀ ਹੈ ਜੀ।
ਉਹ ਕਹਿੰਦੇ ਇੰਜੈਕਸ਼ਨ ਤੋਂ ਪਹਿਲਾਂ ਬੱਚਾ ਠੀਕ ਸੀ, ਇੰਜੈਕਸ਼ਨ ਤੋਂ ਬਾਅਦ ਉਹਦੀ ਸਿਹਤ ਖਰਾਬ ਹੋਈ ਹੈ।
ਨਹੀਂ, ਦੇਖੋ, ਹੁਣ ਜਦੋਂ ਬੱਚਾ ਆਇਆ, ਦੌਰੇ 'ਤੇ ਦਵਾਈ ਦਿੱਤੀ ਹੈਗੀ ਹੈ, ਠੀਕ ਹੈ, ਉਹਨੂੰ ਜਿਹੜੀ ਦਿਮਾਗ ਦੇ ਵਿੱਚ ਸਵੈਲਿੰਗ ਹੋ ਗਈ ਜਾਂ ਦਿਮਾਗ ਦੇ ਵਿੱਚ ਜਿਹੜੇ ਦੌਰੇ ਸ਼ੁਰੂ ਹੋ ਗਏ, ਉਹ ਹੁਣ ਆਪਾਂ ਉਹਦਾ ਟਰੀਟਮੈਂਟ ਦੇਵਾਂਗੇ। ਹੁਣ ਉਹ ਜੋ ਟਰੀਟਮੈਂਟ ਦੌਰੇ ਨਹੀਂ ਰੁਕ ਰਹੇ ਹੈਗੇ, ਆਪਾਂ ਕਹਾਂਗੇ ਕਿ ਉਹ ਉਹਦੇ ਕਰਕੇ ਦੌਰੇ ਚੱਲੀ ਜਾਂਦੇ, ਉਹ ਤਾਂ ਜੋ ਵੀ ਕੁਝ ਕਹਿ ਸਕਦੇ ਹਾਂ ਆਪਾਂ, ਪਰ ਜੋ ਉਹਦਾ ਬਣਦਾ
ਉਹ ਕਹਿੰਦੇ ਪਹਿਲਾਂ ਕੋਈ ਕੰਪਾਊਂਡਰ ਨੇ ਪਹਿਲਾਂ ਇਲਾਜ ਕੀਤਾ, ਬਾਅਦ ਦੇ ਵਿੱਚ ਡਾਕਟਰ ਆਏ।
ਕੋਈ ਮਨਮੋਹਨ ਸਿੰਘ ਕੰਪਾਊਂਡਰ ਹੋਣਗੇ, ਰਾਤ ਨੂੰ ਜੋ ਡਿਊਟੀ ਪ੍ਰੈਜ਼ੈਂਟ ਹੋਣਗੇ, ਕੋਈ ਸੀਨੀਅਰ ਡਾਕਟਰ ਨਹੀਂ ਸੀ। ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਟ੍ਰੀਟਮੈਂਟ ਕੀਤਾ। ਜਦ ਅਸੀਂ ਗੱਲ ਕੀਤੀ, ਉਹ ਮੰਨੇ ਕਿ ਸਾਡੀ ਅਣਗਹਿਲੀ ਕਾਰਨ ਬੱਚੇ ਦੀ ਮੌਤ ਹੋਈ ਹੈ। ਉਹ ਵੀਡੀਓ ਵੀ ਦੇ ਰਿਹਾ ਸਰ।
ਨਹੀਂ, ਅਣਗਹਿਲੀ ਦੀ ਕੋਈ ਗੱਲ ਹੀ ਨਹੀਂ ਹੈਗੀ। ਜੋ ਬਣਦਾ ਟਰੀਟਮੈਂਟ ਹੈ, ਜਦ ਆਪਾਂ ਉਹਨੂੰ ਦੇ ਰਹੇ ਹਾਂ, ਉਹਨਾਂ ਨੇ ਆਪਦੇ ਲਿਖਤੀ ਤੌਰ 'ਤੇ ਉਹਨਾਂ ਨੂੰ ਸਾਰਾ ਕੁਝ ਦਿੱਤਾ ਗਿਆ। ਲਿਖਤੀ ਤੌਰ 'ਤੇ ਜਦੋਂ ਬੱਚਾ ਵੈਂਟੀਲੇਟਰ 'ਤੇ ਸਿੱਕ ਹੋ ਗਿਆ, ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਰਿਟਨ ਕੰਸੈਂਟ ਆਪਾਂ ਨੂੰ ਦਿੱਤਾ ਹੈਗਾ। ਜਦੋਂ ਆਪਾਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਕੇ
ਮਨਮੋਹਨ ਜੀ ਕੌਣ ਨੇ, ਡਾਕਟਰ ਨੇ ਕਿ ਕੰਪਾਊਂਡਰ ਨੇ?
ਹਾਂਜੀ, ਐਮਓ ਨੇਗੇ ਐਮਓ।
ਮਨਮੋਹਨ ਜੀ, ਹਾਂਜੀ, ਡਾਕਟਰ ਹੈ, ਠੀਕ ਹੈ।
ਡਾਕਟਰ ਹੈ।
ਉਹ ਇਹ ਕਹਿੰਦੇ ਆ ਨਾ ਕਿ ਉਹ ਕੰਪਾਊਂਡਰ ਹੈ, ਸ਼ਾਇਦ ਉਹਨਾਂ ਨੇ ਦਵਾਈ ਗਲਤ ਦਿੱਤੀ ਹੈ।
He is a doctor, night duty doctor.
Sir, ਜੇਕਰ ਡੈਥ ਹੋ ਗਈ ਸੀ, ਫਿਰ ਜਿਹੜੇ ਪੇਰੈਂਟਸ ਆ ਉਹਨਾਂ ਨਾਲ ਸੈਟਲਮੈਂਟ ਕਿਉਂ ਕਰਨੀ ਪਈ ਕਿ ਸੈਟਲਮੈਂਟ ਕਰ ਲਓ, ਸਮਝੌਤਾ?
ਸਮਝੌਤੇ ਦੀ ਗੱਲ ਕਿਉਂ ਕਰਨੀ ਪਈ ਕਿ ਤੁਸੀਂ ਸਾਡੇ ਨਾਲ ਸੈਟਲ ਕਰ ਲਓ ਬੈਠ ਕੇ?
ਸਰ, ਉਹ ਤੁਹਾਡੀ ਵੀਡੀਓ ਹੈ, ਖੁਦ ਹੀ ਬੋਲਦੇ ਹੋਏ ਨੇ ਕਿ ਸੈਟਲਮੈਂਟ ਕਰ ਲਓ, ਬੈਠ ਜਾਓ ਤੁਸੀਂ।
ਸੈਟਲਮੈਂਟ ਦਾ ਮਤਲਬ ਬਹੁਤ ਹੁੰਦੇ ਨੇ ਜੀ, ਵੀ ਬੈਠੋ, ਅਸੀਂ ਉਹਨੂੰ ਸਮਝਾਉਂਦੇ ਹਾਂ ਗੱਲ ਹੋਈ ਕੀ ਹੈਗੀ ਹੈ।
ਕੀ ਹੁੰਦਾ ਦੱਸ ਦਿਓ, ਤੁਹਾਡੀ ਲੈਂਗੁਏਜ 'ਚ ਕੀ ਹੁੰਦਾ?
ਸਰ, ਤੁਹਾਡੀ ਲੈਂਗੁਏਜ 'ਚ ਕੀ ਹੈ ਜੀ?
ਅਸੀਂ ਵੀ ਉਸ ਨੂੰ ਗੱਲ ਸਮਝਾਉਣਾ ਚਾਹੁੰਦੇ ਸੀ ਕੀ ਹੈ। ਕਈ ਵਾਰ ਜਦੋਂ ਵੀ ਕਿਸੇ ਦੀ ਡੈਥ ਹੁੰਦੀ ਹੈਗੀ ਹੈ, ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਗੁੱਸਾ, ਰੋਸ਼ ਪੈਦਾ ਹੁੰਦਾ ਹੈਗਾ, ਤਾਂ ਉਸ ਨੂੰ ਸ਼ਾਂਤ ਕਰਨਾ ਉਹ ਸੈਟਲਮੈਂਟ ਸੀ
ਨਹੀਂ, ਕਿਸ ਚੀਜ਼ ਦੀ ਸੈਟਲਮੈਂਟ ਦੀ?
ਵੀ ਉਹਨਾਂ ਦਾ ਗੁੱਸਾ ਸ਼ਾਂਤ, ਉਹਨਾਂ ਨੂੰ ਕੀ ਇੱਥੇ ਪ੍ਰੋਬਲਮਸ ਹੈਗੀਆਂ, ਕੀ ਉਹ ਟਰੀਟਮੈਂਟ ਹੋਇਆ, ਕੀ ਨਹੀਂ ਹੋਇਆ। ਉਹਦੇ ਪਾਪਾ ਦੇ ਉਹਨਾਂ ਤੋਂ ਰਿਟਨ ਕੰਸੈਂਟ ਲਿੱਤਾ ਹੋਇਆ ਸੀ। ਰਿਟਨ ਕੰਸੈਂਟ ਜੇ ਉਹਨਾਂ ਨੇ ਦਿੱਤਾ ਤਾਂ ਇਸੇ ਕਰਕੇ ਦਿੱਤਾ ਜੇ ਉਹਨਾਂ ਨੂੰ ਆਪਾਂ ਨੇ ਗੱਲ ਸਾਰੀ ਐਕਸਪਲੇਨ ਕੀਤੀ ਹੋਈ ਹੈਗੀ।
ਹੁਣ ਤੁਹਾਨੂੰ ਕੀ ਲੱਗਦਾ ਜੀ, ਬੱਚੇ ਦੀ ਮੌਤ ਦਾ ਕਾਰਨ ਕੀ ਮੰਨਦੇ ਹੋ?
ਵੈਂਟੀਲੇਟਰ ਤੇ ਪਾਉਂਦਾ ਫਿਰ ਸਾਰਿਆਂ ਦੇ ਸਾਹਮਣੇ ਸੀਗਾ।
ਦੇਖੋ, ਬੱਚੇ ਦੀ ਮੌਤ ਦੇ ਕਾਰਨ ਕਈ ਹੋ ਸਕਦੇ। ਅਸੀਂ ਤਾਂ ਆਪ ਕਹਿ ਰਹੇ ਹਾਂ ਕਿ ਉਸ ਬੱਚੇ ਦਾ ਪੋਸਟਮਾਰਟਮ ਕੀਤਾ ਜਾਵੇ ਅਤੇ ਆਪਾਂ ਨੂੰ ਐਕਚੁਅਲ ਬਿਮਾਰੀ ਦਾ ਕਾਰਨ ਸਾਹਮਣੇ ਪਤਾ ਚੱਲੇ।
ਬਾਹਰ ਹੀ।
ਸਰ, ਕਦੋਂ ਹੋਈ ਬੱਚੇ ਦੀ ਮੌਤ? ਤੁਹਾਨੂੰ ਕਦੋਂ ਪਤਾ ਲੱਗਿਆ ਜੀ ਬੱਚੇ ਦੀ ਡੈਥ ਹੋ ਚੁੱਕੀ ਹੈ?
ਉਹ ਤਾਂ ਜਿਵੇਂ ਚੱਲਦਾ ਜਾ ਰਿਹਾ ਸਾਰਾ ਕੁਝ ਦੱਸੀ
ਕਿੰਨੇ ਵਜੇ
ਕੋਈ ਟਾਈਮਿੰਗ ਸਰ, ਟਾਈਮਿੰਗ
ਚੱਲ ਰਿਹਾ।
ਰਾਤ ਤੁਹਾਡੇ ਟਾਈਮ?
ਟਾਈਮਿੰਗ ਤਾਂ ਕੁਝ ਹੋਏਗੀ ਸਰ, ਬੱਚੇ ਦੀ ਮੌਤ ਕਿੰਨੇ ਵਜੇ ਹੋਈ ਹੈ?
ਤੁਸੀਂ ਹੈਗੀ ਸੀ?
ਅਰਾਊਂਡ 9:45 ਵਜੇ, ਮੈਨੂੰ ਐਗਜ਼ੈਕਟ ਟਾਈਮ ਨਹੀਂ ਉਹਦਾ ਪਤਾ ਨਹੀਂ।
ਸਵੇਰੇ ਮਤਲਬ ਨੀਅਰ ਅਬਾਊਟ।
ਸਵੇਰੇ।
ਹਾਂਜੀ।
ਤੁਹਾਡਾ ਕਹਿਣ ਦਾ ਭਾਵ ਹੈ ਵੀ ਇਲਾਜ ਠੀਕ ਹੋਇਆ ਸੀਗਾ, ਬੱਚੇ ਦੀ ਮੌਤ ਜਿਹੜੀ ਹੈ ਉਹ
ਤੇ ਉਸ ਤੋਂ ਬਾਅਦ
ਨੈਚੁਰਲ ਡੈਥ ਹੈ।
ਬਿਮਾਰ ਹੋਣ ਕਰਕੇ ਹੋਈ ਹੈ।
ਸਰ,
ਹਾਂਜੀ, ਜਿਹੜੇ ਘਰੇ ਤੋਂ ਪਹਿਲੇ ਦੌਰੇ ਚੱਲਦੇ ਆ ਰਹੇ ਸੀ।
ਜਦੋਂ ਬੱਚੇ ਨੂੰ ਫਿੱਟ ਪੈ ਰਹੇ ਸੀ ਜਾਂ ਤੁਸੀਂ ਕਹਿ ਰਹੇ ਸੀਗੇ ਮੈਡੀਸਿਨ ਦੇ ਰਹੇ ਸੀਗੇ, ਤੁਹਾਨੂੰ ਉਸ ਟ੍ਰੀਟਮੈਂਟ ਦੇ ਦੌਰਾਨ ਲੱਗਿਆ ਕਿ ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਿਹਾ ਹੈਗਾ? ਤੁਹਾਨੂੰ ਕੁਛ ਇਸ ਤਰ੍ਹਾਂ ਦਾ ਸੀਗਾ ਜਾਂ ਤੁਹਾਨੂੰ ਅੱਗੇ ਉਹਨਾਂ ਨੂੰ ਰੈਫਰ ਕਰਨਾ ਚਾਹੀਦਾ?
ਦੇਖੋ, ਦੌਰੇ ਉਹਦੇ ਲਗਾਤਾਰ ਚੱਲਦੇ ਆ। ਆਪਾਂ ਨੇ ਉਸ ਤੋਂ ਬਾਅਦ ਬੱਚੇ ਨੂੰ ਜੋ ਟਰੀਟਮੈਂਟ ਦਿੰਦਾ ਵੀ ਵੈਂਟੀਲੇਟਰ 'ਤੇ ਪਾ ਦਿਓ, ਅਗਲੀ ਚੀਜ਼ ਹੁੰਦੀ ਹੈ, ਉਹ ਅਸੀਂ ਸਾਰਾ ਕੁਝ ਕੀਤਾ ਹੈਗਾ। ਬਟ ਉਸ ਤੋਂ ਬਾਅਦ ਵੀ ਜੋ ਇਹ ਪਾਣਾ ਹੋਇਆ ਵੀ ਉਹ ਨਹੀਂ ਉਹਨੂੰ ਦਵਾਈ ਆਪਾਂ ਨੇ ਚੱਲੀ, ਤਾਂ ਉਹਦਾ ਆਪਾਂ ਕੀ ਕਰ ਸਕਦੇ ਹੈਗੇ ਹਾਂ? ਆਪਾਂ ਆਪਣੇ ਵੱਲੋਂ ਤਾਂ
ਇੱਕ ਉਹਨਾਂ ਦਾ ਆਰੋਪ ਇਹ ਵੀ ਹੈ ਕਿ ਜਿਹੜੀ ਉਹਦੀ ਬੱਚੇ ਦੀ ਮਾਂ ਸੀ ਵੀ ਉਸ ਨਾਲ ਡਾਕਟਰ ਨੇ ਮਿਸਬਿਹੇਵ ਕੀਤਾ।
ਨਹੀਂ, ਦੇਖੋ, ਮਿਸਬੀਹੇਵ ਤਾਂ
ਉਹ ਠੰਡ ਦੀ ਕੋਈ ਗੱਲ ਕਰਦੇ ਸੀ, ਉਹ ਕਹਿੰਦੇ ਵੀ ਤੈਨੂੰ ਜ਼ਿਆਦਾ
ਉਹਦੇ ਹਸਬੈਂਡ ਨਾਲ ਵੀ ਗੱਲ ਕੀਤੀ, ਇਹਨਾਂ ਨੂੰ ਬਾਹਰ ਕੱਢੋ।
ਦੇਖੋ, ਬਾਰ-ਬਾਰ ਨਹੀਂ, ਦੇਖੋ, ICU ਵਿੱਚ ਜਦੋਂ ਬੱਚਾ ਹੁੰਦਾ, ਆਪਾਂ ICU ਦੇ ਵਿੱਚ ਜਿਹੜੀ ਐਂਟਰੀ ਉਹ ਰਿਸਟ੍ਰਿਕਟਡ ਰੱਖੀ ਜਾਂਦੀ ਹੈ, ਠੀਕ ਹੈ ਨਾ ਜੀ? ਤਾਂ ਆਪਾਂ ਉੱਥੇ ਕਹਾਂਗੇ ਵੀ ਤੁਸੀਂ ਬਾਹਰ ਬੈਠੋ ਜੀ। ਇਹ ਤਾਂ ਸਾਰੇ ਹਸਪੀਟਲ ਦਾ ਇੱਕ ਪ੍ਰੋਟੋਕੋਲ ICU ਦਾ।
ਨਹੀਂ, ਉਹਨਾਂ ਨੇ ਕੁਝ ਹੋਰ ਠੰਡ ਦੇ ਲੱਗ ਕਿਹਾ ਸੀ ਕਿ ਬੱਚਿਆਂ ਦੇ, ਉਹਨਾਂ ਨੇ ਕਿਹਾ ਕਿ ਬੱਚੇ ਨੂੰ ਠੰਡ ਲੱਗ ਰਹੀ ਹੈ, ਤਾਂ ਉਹਨਾਂ ਨੇ ਕਿਹਾ ਨਹੀਂ, ਤੁਹਾਨੂੰ ਠੰਡ ਲੱਗ ਰਹੀ।
ਉਹ ਕੰਮ ਜਦੋਂ
ਇਸ ਤਰੀਕੇ ਦਾ ਐਬਿਊਜ਼ ਲੈਂਗੁਏਜ ਜਿਹੜੇ ਸ਼ਬਦ ਨੇ ਉਹ ਯੂਜ਼ ਕੀਤੇ ਗਏ।
ਅਬਿਊਜ਼ ਲੈਂਗੁਏਜ ਦੀ ਗੱਲ
ਦੇਖੋ, ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਜਾਂ ਕਿਸੇ ਨੇ ਕੁਝ ਕਿਹਾ ਹੈ ਜਾਂ ਗਲਤ ਮੈਂ ਚੈੱਕ
ਸਰ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਹਸਪੀਟਲ ਤੁਸੀਂ ਚਲਾ ਰਹੇ ਹੋ।
ਨਹੀਂ, ਮੈਨੂੰ ਪਤਾ ਹੀ ਨਹੀਂ, ਨਹੀਂ ਪਤਾ ਹੀ ਨਹੀਂ ਮੈਨੂੰ ਵੀ ਇਹ ਗੱਲ ਹੋਈ ਵੀ ਹੈ ਜਾਂ ਨਹੀਂ ਹੋਈ। ਦੇਖੋ ਵੀ ਇਹ ਇੱਕ ਇਲਜ਼ਾਮ ਔਰ ਆਰੋਪ ਹੈ ਜਾਂ ਇਹ ਸੱਚੀ ਹੋਈ ਹੈ ਗੱਲ, ਤਾਂ ਮੈਨੂੰ ਪਹਿਲਾਂ ਥੋੜ੍ਹਾ ਕਨਫਰਮ ਆਪਣੇ ਸਟਾਫ ਤੋਂ ਵੀ ਕਰਨਾ ਪਏਗਾ।
ਤੇ ਸਰ, ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ? ਹਸਪੀਟਲ ਦੇ ਆਇਆ ਤੁਸੀਂ ਉਹ ਸੀਨੀਅਰ, ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ ਸਰ ਇਹਦੇ, ਜਿਹਦਾ ਇਹ ਬਲੇਮ ਲਾ ਰਹੇ ਤੁਹਾਡੇ ਉੱਤੇ?
ਕਿਸ ਚੀਜ਼ ਦੀ? ਹਾਂਜੀ, ਕਿਸ ਚੀਜ਼ ਬਾਰੇ? ਨਹੀਂ, ਬਲੇਮ ਅਸੀਂ ਤਾਂ ਕਹਿ ਰਹੇ ਅਸੀਂ ਤਾਂ ਸਾਰਾ ਟ੍ਰੀਟਮੈਂਟ ਦੇ ਰਹੇ ਹਾਂਗੇ, ਅਸੀਂ ਤਾਂ ਕਹਿ ਹੀ ਨਹੀਂ ਰਹੇ।
ਸਰ, ਇੱਕ ਬੰਦਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਆਉਂਦਾ ਹੈਗਾ ਕਿ ਸਾਰਾ ਟ੍ਰੀਟਮੈਂਟ ਉੱਥੋਂ ਮਿਲੂਗਾ। ਜਦੋਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ, ਫਿਰ ਡਾਕਟਰ ਕਹਿ ਦਿੰਦੇ ਨੇ ਕਿ ਜੀ ਪਹਿਲਾਂ ਜਦੋਂ ਤੁਹਾਨੂੰ ਲੱਗ ਰਿਹਾ ਸੀਗਾ ਕਿ ਬੱਚਾ ਤੁਹਾਡੇ ਕੋਲ ਕੰਟਰੋਲ ਨਹੀਂ ਹੋ ਰਿਹਾ ਹੈਗਾ ਜਾਂ ਉਹਦੀ ਮੈਡੀਸਿਨ ਸਹੀ ਨਹੀਂ ਦਿੱਤੀ ਜਾ ਰਹੀ, ਤਾਂ ਤੁਸੀਂ ਉਹਨੂੰ ਰੈਫਰ ਕਿਉਂ ਨਹੀਂ ਕੀਤਾ ਹੈਗਾ?
ਦੇਖੋ, ਬੱਚੇ ਨੂੰ ਜੋ ਟ੍ਰੀਟਮੈਂਟ ਦੀ ਇੱਕ ਵਾਰੀ ਲੋੜ ਹੁੰਦੀ ਹੈ, ਵੈਂਟੀਲੇਟਰ ਦੀ ਆਮ ਤੌਰ 'ਤੇ ਪ੍ਰੋਬਲਮ ਆਉਂਦੀ ਹੈ, ਅਸੀਂ ਉਹ ਚੀਜ਼ ਫੈਸਿਲਿਟੀ ਉਹਨੂੰ ਦਿੱਤੀ ਹੈ, ਉਹ ਫੈਸਿਲਿਟੀ ਉਹਨਾਂ ਨੂੰ ਦਿੱਤੀ ਹੈ।
ਇਸੇ ਕਰਕੇ ਆਪਾਂ ਹੂੰ
ਪੇਰੈਂਟਸ ਨੂੰ ਵੀ ਪਤਾ ਹੈ ਵੀ ਬੱਚਾ ਵੈਂਟੀਲੇਟਰ 'ਤੇ ਗਿਆ ਹੈਗਾ।
ਹੂੰ
ਤਾਂ ਮੇਨ ਜਿਹੜੀ ਗੱਲ ਹੈ ਕਿ ਉਹ ਹੁਣ ਇੰਟਰਨਲ ਜਿਹੜੇ ਬੱਚੇ ਦੇ ਸੀਜ਼ਰਸ ਨੇ, ਦਵਾਈਆਂ ਤੋਂ ਬਾਅਦ ਵੀ ਜੇ ਨਹੀਂ ਰੁਕ ਰਹੇ ਤਾਂ ਆਪਾਂ ਦਵਾਈਆਂ ਵਧਾਈ ਜਾ ਰਹੇ ਸੀ।
ਕਾਰਨ ਕੀ ਹੋਇਆ ਲੱਗ ਰਿਹਾ ਜੀ ਤੁਹਾਨੂੰ? ਕਿਉਂ ਡੈਥ ਕਿਉਂ ਹੋਈ? ਡੈਥ ਦਾ ਕਾਰਨ ਕੀ ਲੱਗਦਾ ਤੁਹਾਨੂੰ? ਕਿਉਂਕਿ ਤੁਸੀਂ ਰੋਜ਼ ਪੇਸ਼ੈਂਟਸ ਨਾਲ ਟੱਚ ਰਹਿੰਦੇ ਸ਼ਾਇਦ।
ਡੈਥ ਦੇਖੋ, ਜੋ ਵੈਕਸੀਨ ਹੈਗੀ ਹੈ, ਇਹ ਵੀ ਅੱਗੇ ਦਿਮਾਗ ਦੇ ਵਿੱਚ ਚੱਲ ਕੇ ਇਨਕੈਫਲਾਈਟਿਸ ਕਰ ਸਕਦੀ ਹੈਗੀ ਹੈ। ਅਤੇ ਉਹਦੇ ਕਰ ਇਹ ਅਸੀਂ ਉਹਨਾਂ ਤੋਂ ਪੁੱਛਿਆ ਸੀ, ਬਟ ਅਸੀਂ ਉਮੀਦ ਕਰ ਰਹੇ ਵੀ 1.5 ਸਾਲ 'ਤੇ DPT ਦੀ ਵੈਕਸੀਨ ਲੱਗਦੀ ਹੈਗੀ ਹੈ।
ਕਿਹੜੀ ਵੈਕਸੀਨ ਲਵਾਈ ਸੀ ਬੱਚੇ ਨੇ ਜੀ? ਅੱਛਾ, ਜਿਹੜੀ ਰੈਗੂਲਰ ਲੱਗਦੀ ਹੈ।
ਹਾਂ, ਰੈਗੂਲਰ ਸਰਕਾਰੀ ਵੈਕਸੀਨ ਲੱਗਦੀ ਹੈ। ਉੱਥੋਂ ਇਹਨਾਂ ਨੇ ਕੱਲ੍ਹ ਵੈਕਸੀਨ ਲਗਵਾਈ ਸੀ। ਵੈਕਸੀਨ ਦੀ ਇੱਕ ਕੰਪਲੀਕੇਸ਼ਨ ਹੈਗੀ ਹੈ ਕਿ ਉਹਦੇ ਵਿੱਚ ਇਹ ਬੱਚੇ ਦੇ ਬ੍ਰੇਨ 'ਤੇ ਇਫੈਕਟ ਕਰ ਸਕਦੀ ਹੈਗੀ ਹੈ।